ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਵਰਤਮਾਨ ਕਾਲ ਮੱਧਮ ਪੁਰਖ ਸੈਕੰਡ ਪਰਸਨ, ਯਾਨੀ ਕਿ ਮੱਧਮ ਪੁਰਖ ਨੂੰ ਇੰਗਲਿਸ਼ ਸੈਕੰਡ ਪਰਸਨ ਕਹਿੰਦੇ ਆ। ਸੈਕੰਡ ਪਰਸਨ ਇੱਕ ਵਚਨ ਅਤੇ ਬਹੁਵਚਨ, ਦੋਨੇ ਵਚਨ, ਇੱਕ ਵਚਨ ਤੇ ਬਹੁਵਚਨ। ਇਹ ਭਾਗ ਸਾਡਾ ਚੌਥਾ ਹੈ, ਇਹਦੀ ਆਪਾਂ ਅੱਜ ਵਿਚਾਰ ਕਰਨੀ ਹੈ। ਇਹਦੇ ਹੈ ਚਿੰਨ੍ਹ ਕੀ ਹੈ ਇੱਕ ਵਚਨ ਦੇ? ਆ ਸੱਸਾ, ਸੱਸੇ ਨੂੰ ਸਿਹਾਰੀ, ਹਾਹੇ ਨੂੰ ਸਿਹਾਰੀ ਤੇ ਹਾਹੇ ਲਾਂ ਤੇ ਹਾਹੇ ਨੂੰ ਬਿਹਾਰੀ। ਇਹ ਇੱਕ ਵਚਨ ਦੇ ਚਾਰ ਨੇ। ਤੇ ਬਹੁਵਚਨ ਦੇ ਕਿੰਨੇ ਨੇ? ਇੱਕ, ਤੇ ਹੈ ਕੀ? ਹਾਹੇ ਨੂੰ ਔਂਕੜ। ਔਰ ਇਹਨਾਂ ਦੇ ਜਿਹੜੇ ਸਿਹਾਰੀ ਲੱਗੀ ਹੈ, ਹੇ ਲੱਗੀ, ਇਹਨਾਂ ਦੇ ਸ਼ਬਦ ਆ ਬਣਾ ਕੇ ਸ਼ਬਦ ਲਿਖੇ ਗਏ ਨੇ, ਪੜਾਵਸ, ਥੀਵਹਿ, ਪਾਵਹਿ, ਸੇਵਹੀ, ਕਰੋ। ਔਰ ਸਾਧ ਸੰਗਤ, ਇਹਨਾਂ ਨੂੰ ਆਪਾਂ ਆਹ ਗੁਰਬਾਣੀ ਦੀਆਂ ਜਿਹੜੀਆਂ ਪੰਕਤੀਆਂ ਆਪਾਂ ਲਈਆਂ ਨੇ, ਆਹ ਲਿਖੀਆਂ ਨੇ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਵਿਚਾਰ ਕਰਾਂਗੇ। ਸੋ ਸਾਧ ਸੰਗਤ, ਆਪਾਂ ਕਰੀਏ। ਪਹਿਲਾ ਹੈ ਸੇ, ਸੱਸੇ ਨੂੰ ਸਿਹਾਰੀ, ਸੇ ਚੈ ਜਿਹੜਾ ਚਿੰਨ੍ਹ ਹੈ। ਮੋਕੋ ਕਹਾ ਪੜ੍ਹਾਵਸ ਆਲ ਜਾਲ, ਪੜ੍ਹਾਵਸ ਤੂੰ ਪੜ੍ਹਾਉਂਦਾ ਹੈ, ਸੈਕੰਡ ਪਰਸਨ ਦੀ ਗੱਲ ਕਰ ਰਹੇ ਹਾਂ। ਥਰਡ ਪਰਸਨ ਜਿਹੜਾ ਸੀ ਉਹ ਆਪਾਂ ਪਿਛਲੇ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ, ਹੁਣ ਹੈ ਸੈਕੰਡ ਪਰਸਨ। ਸੈਕੰਡ ਪਰਸਨ ਦੇ ਵਿੱਚ ਇੱਕ ਵਚਨ ਤੇ ਬਹੁਵਚਨ ਹੈ। ਹੁਣ ਮੋਕੋ ਕਹਾਂ ਪੜ੍ਹਾਵਸ, ਪੜ੍ਹਾਉਂਦਾ ਹੈ, ਆਲ ਜਾਲ, ਤੂੰ ਮੈਨੂੰ ਆਲ ਜਾਲ ਕਿਉਂ ਪੜ੍ਹਾਉਂਦਾ? ਮੇਰੀ ਪਟੀਆ ਲਿਖ ਦਿਓ ਸ਼੍ਰੀ ਗੋਪਾਲ, ਮੇਰੀ ਪਟੀਆ ਲਿਖ ਦਿਓ ਸ਼੍ਰੀ ਗੋਪਾਲ। ਹੁਣ ਅਸੀਂ ਇਹ ਕਹਾਂਗੇ ਪੜ੍ਹਾਵਸ, ਸੱਸੇ ਨੂੰ ਪੜ੍ਹਾਵਸ, ਇਹ ਜਿਹੜਾ ਹੈ ਇੱਥੇ ਆਉਣੀ ਸੀ ਜੀ, ਇਹ ਪੜ੍ਹਾਵਸ, ਇੱਥੇ ਪੜ੍ਹਾਵਸ, ਪੜ੍ਹਾਵਸ ਆਲ ਜਾਲ, ਮੇਰੀ ਪਟੀਆ ਲਿਖ ਦਿਓ ਸ਼੍ਰੀ ਗੋਪਾਲ। ਪੜ੍ਹਾਵਸ, ਤੁਸੀਂ ਮੈਨੂੰ ਕੀ ਪੜ੍ਹਾਉਂਦੇ ਹੋ, ਪੜ੍ਹਾਉਂਦੇ ਹੋ। ਅੱਗੇ ਹਿਰਦੇ ਕਪਟ ਮੁਖ ਗਿਆਨੀ, ਹਿਰਦੇ ਵਿੱਚ ਕਪਟ ਤੇ ਮੁਖ, ਮੁਖ ਤੋਂ ਕੀ ਹੈ? ਉਹ ਗਿਆਨੀ। ਝੂਠੇ ਕਹਾਂ ਬਿਲੋਵਸ ਪਾਣੀ। ਹੁਣ ਬਿਲੋਵਸ ਕੀ ਹੈ? ਬਿਲੋਣਾ, ਬਿਲੋਵਣਾ ਯਾਨੀ ਕਿ ਰਿੜਕਣਾ। ਤੁਸੀਂ ਕਿਉਂ ਬਿਲੋ ਬਿਲੋਵਸ ਰਿੜਕਦੇ ਹੋ ਪਾਣੀ, ਰਿੜਕਦੇ ਹੋ। ਆਹ ਆ ਗਿਆ ਨਾ, ਇਹ ਦੇ ਹੋ ਆਓ, ਰਿੜਕਦੇ ਹੋ, ਰਿੜਕਦੇ ਹੋ।
ਰਿੜਕਦੇ ਹੋ। ਅੱਗੇ ਕਾਇਆ ਮਾਂਜਸ ਕੌਣ ਗੁਣਾ, ਜਿਉ ਘਟ ਭੀਤਰ ਹੈ ਮਲਣਾ। ਅੱਗੇ ਹੈ ਹੇ ਦੀ ਨਿਸ਼ਾਨੀ, ਹੇ ਦੇ। ਜਿਉ ਤੂੰ ਰਾਖੈ, ਜਿਵੇਂ ਤੂੰ ਰੱਖਦਾ ਹੈ, ਦਾ ਹੈ, ਜਿਵੇਂ ਤੂੰ ਰੱਖ ਰੱਖਦਾ ਹੈ, ਤਿਉ ਰਹਾਂ, ਉਵੇਂ ਮੈਂ ਰਹਾਂ ਰਹਿੰਦਾ ਹਾਂ। ਪ੍ਰਭ ਆਗਮ ਅਪਾਰੇ, ਜਿਉ ਤੂੰ ਚਲਾਏ। ਆ ਚਲਾਏ, ਆ ਹੇ ਦੀ ਨਿਸ਼ਾਨੀ ਹੈ ਸੈਕੰਡ ਪਰਸਨ ਦੀ, ਤੇ ਤੂੰ ਅਗਰ ਤੂੰ ਚਲਾਏ, ਜਿਵੇਂ ਤੂੰ ਚਲਾਉਂਦਾ ਹੈ, ਤਿਵ ਚੱਲੈ ਸੁਆਮੀ, ਉਵੇਂ ਚੱਲਦੇ ਹਾਂ, ਹੋਰ ਕਿਆ ਜਾਣਾ ਗੁਣ ਤੇਰੇ। ਚਲਾਏ, ਚਲਾਏ, ਆ ਹਾਹੇ ਨੂੰ ਸਿਹਾਰੀ ਇਹਦਾ ਚਿੰਨ੍ਹ ਹੈ, ਚਲਾਹੇ। ਅੱਗੇ ਹੈ ਕਰ ਕਿਰਪਾ ਜਿਨ ਨਾਮ ਲਾਹੇ। ਜੇ ਕਰ ਕਿਰਪਾ, ਕਿਰਪਾ ਕਰਕੇ ਜਿਨ, ਜਿਨ ਕੀ ਹੈ? ਜਿਨ੍ਹਾਂ ਨੂੰ ਭਾਵ, ਕਿਉਂਕਿ ਜ਼ਿਆਦੇ ਹੈ, ਬਹੁਵਚਨ ਹੈ। ਜੇ ਇਸੇ ਨੂੰ ਸਿਹਾਰੀ ਲੱਗ ਜਾਂਦੀ ਤਾਂ ਇੱਕ ਵਚਨ, ਜੇ ਸਿਹਾਰੀ ਨਹੀਂ ਹੈ ਤਾਂ ਬਹੁਵਚਨ, ਬਹੁਵਚਨ। ਇਹ ਆਪਾਂ ਬਹੁਤ ਕਰ ਚੁੱਕੇ। ਨਾਮ ਲਾਹੇ, ਲਾਉਂਦਾ ਹੈ, ਲਾਏ ਦਾ ਹੋ ਗਿਆ, ਹੇ ਦੀ ਨਿਸ਼ਾਨੀ, ਲਾਹੇ ਲਾਉਂਦਾ ਹੈ, ਸੇ ਹਰ ਹਰ ਸਦਾ ਧਿਆਵੈ। ਜਿਸ ਨੂੰ ਕਥਾ ਸੁਣਾਏ, ਸੁਣਾਏ, ਆ ਸੁਣਾਏ, ਹੇ ਦੀ ਚਿੰਨ੍ਹ ਲੱਗ ਗਿਆ। ਤੂੰ ਸੁਣਾਏ, ਕਥਾ ਤੂੰ ਸੁਣਾਏ ਆਪਣੀ, ਸੇ ਗੁਰਦੁਆਰੇ ਸੁਖ ਪਾਵੇ, ਗੁਰੂ ਦੇ ਦੁਆਰੇ। ਸੇ ਬਹੁਵਚਨ, ਸੱਸੇ ਨੂੰ ਲਾ ਹੋਵੇ ਜਾਂ ਸਿਹਾਰੀ, ਇਹ ਸੇ ਦਾ ਮਤਲਬ ਹੁੰਦਾ ਬਹੁਵਚਨ, ਉਹ ਉਹ ਬੰਦੇ, ਉਹ ਉਹਨਾਂ ਦੀ ਗੱਲ ਆ। ਉਹ ਗੁਰਦੁਆਰੇ ਸੁਖ ਪਾਵੇ, ਉਹ ਗੁਰਦੁਆਰੇ ਗੁਰੂ ਦੇ ਦੁਆਰੇ ਤੇ ਸੁੱਖ ਪਾਉਂਦੇ ਹਨ। ਅੱਗੇ ਹੇ ਆ ਗਿਆ ਜੀ। ਹੇ ਅੰਤੋ ਨਾ ਪਾਇਆ ਕਿਨੇ ਤੇਰਾ, ਆਪਣਾ ਆਪ ਤੂੰ ਜਾਣਹਿ, ਆਪਣਾ ਆਪ ਤੂੰ ਜਾਣਹਿ, ਜਾਣਦਾ ਹੈ, ਤੂੰ ਜਾਣਦਾ ਹੈ, ਜਾਣਹਿ ਜਾਣਦਾ ਹੈ, ਤੂੰ ਜਾਣੇ। ਜਿਵ ਤੂੰ ਚਲਾਹੇ, ਫਿਰ ਆ ਗਿਆ ਚਲਾਹੇ, ਤਿਵੇਂ ਚੱਲਹਿ, ਉਵੇਂ ਚੱਲੇ, ਜਿਨ੍ਹਾਂ ਮਾਰਗ ਪਾਵਹਿ, ਜਿਨ੍ਹਾਂ ਨੂੰ ਤੂੰ ਸਹੀ ਮਾਰਗ ਤੇ ਪਾਵਹਿ, ਪਾਉਂਦਾ ਹੈ ਤੂੰ, ਤੂੰ ਕਿਉਂਕਿ ਸੈਕੰਡ ਪਰਸਨ ਆ, ਉਹ ਤੂੰ ਆਉਂਦਾ, ਤੂੰ ਹਾਂ ਭਾਵੇਂ। ਕਹੇ ਨਾਨਕ ਸੱਚੇ ਸਾਹਿਬ, ਜਿਉ ਭਾਵੈ, ਜਿਉ ਭਾਵੈ, ਜਿਉ ਭਾਵੈ ਤਿਵੇਂ ਚਲਾਵੈ। ਜਿਵੇਂ ਤੈਨੂੰ ਚੰਗਾ ਲੱਗਦਾ ਭਾਉਂਦਾ, ਤੂੰ ਉਸੇ ਤਰ੍ਹਾਂ ਹੀ ਚਲਾਉਂਦਾ ਹੈ, ਚਲਾਵੈ ਚਲਾਉਂਦਾ ਹੈ, ਚਲਾਵੈ ਚਲਾਉਂਦਾ ਹੈ। ਸਾਚਾ ਮੁਰਾਰੇ ਤਾਮ ਜਾਪੈ, ਸਾਚਾ ਮੁਰਾਰੇ ਤਾਮ ਜਾਪੇ ਤਦੋਂ ਜਪਿਆ ਜਾਂਦਾ ਜਾਮ ਮਨ ਵਸਾਵੇਂ, ਜਾਮ ਜਦੋਂ ਤੂੰ ਮਨ ਵਿੱਚ ਉਹਦਾ ਨਾਮ ਜਿਹੜਾ ਵਸਾਵੇਂ, ਵਸਾਉਂਦਾ ਹੈ, ਤੂੰ ਵਸਾਉਂਦਾ ਹੈ ਮਨ ਦੇ ਵਿੱਚ। ਜੇ ਸਾਡੇ ਨਾਮ ਵਸਾਉਂਦਾ ਹੈ ਤਾਂ ਮੈਂ ਇਹ ਆ ਗਿਆ ਵਸਾਵੇਂ, ਵਸਾਉਂਦਾ ਹੈ। ਭਰਮੋ ਭੁਲਾਵਾ ਤੁਝੇ ਕੀਆ, ਜਾਮ ਇਹ ਚੁਕਾਵਹਿ, ਜਾਮ ਇਹ ਚੁਕਾਵਹਿ, ਤੂੰ ਚੁਕਾਉਂਦਾ ਹੈ, ਚੁਕਾਵਹਿ ਤੂੰ ਚੁਕਾਉਂਦਾ ਹੈ। ਦਾ ਹੈ ਪ੍ਰੈਜ਼ੈਂਟ ਟੈਂਸ ਕਹਿਣਾ, ਚੁਕਾਉਂਦਾ ਹੈ, ਇਹ ਨਹੀਂ ਚੁਕਾਇਆ ਨਹੀਂ ਜਾਂ ਚੁਕਾਵੇਗਾ ਨਹੀਂ, ਚੁਕਾਉਂਦਾ ਹੈ ਪ੍ਰੈਜ਼ੈਂਟ ਟੈਂਸ ਦੀ ਨਿਸ਼ਾਨੀ, ਵਰਤਮਾਨ ਕਾਲ ਹੈ, ਵਰਤਮਾਨ ਕਾਲ ਹੈ, ਚੁਕਾਵ ਹੈ। ਅੱਗੇ ਹੀ ਆ ਜਾਂਦਾ ਹੈ, ਇੱਕ ਹੋਰ ਚਿੰਨ੍ਹ ਦਾ ਲਾਸਟ ਹੈ ਹੀ। ਪ੍ਰਭ ਭਗਤ ਵਛਲ ਨਹਿ ਸੇਵਹੀ। ਹੁਣ ਭਗਤੀ ਨੂੰ ਪਿਆਰ ਕਰਨ ਵਾਲੇ ਨੂੰ ਤੂੰ ਨਾ ਸੇਵਹੀ, ਤੂੰ ਸੇਵਦਾ ਨਹੀਂ, ਭਾਵ ਉਹਨੂੰ ਸਿਮਰਨ ਨਹੀਂ ਕਰਦਾ ਉਹਦਾ, ਸੇਵਹੀ ਤੂੰ ਸੇਵਦਾ ਨਹੀਂ। ਕਾਇਆ ਕਾ ਕਾਇਆ ਕਾਕ ਗ੍ਰਸਨਾ ਰਾਮ, ਭ੍ਰਮ ਮੋਹੀ ਦੂਖ ਨ ਜਾਣਹੀ, ਜਾਣਦੀ ਦੁੱਖ ਨਹੀਂ ਜਾਣਦੀ, ਤੂੰ ਨਹੀਂ ਜਾਣਦੀ, ਜਾਣਹੀ ਜਾਣਦੀ, ਤੂੰ ਨਹੀਂ ਜਾਣਦੀ। ਭਗਤ ਤੇਰੀ ਹੈਰਾਨ ਦਰਦ ਗਵਾਵਹੀ, ਤੂੰ ਗਵਾਉਂਦਾ ਹੈ, ਗਵਾਵਹੀ ਗਵਾਉਂਦਾ ਹੈ। ਹਮ ਬਾਰਕ ਤੂੰ ਗੁਰ ਪਿਤਾ ਹੈ, ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਦੇ ਮਤ, ਦੇ ਕੇ ਭਾਵ ਦੇ ਕੇ, ਇਹ ਕੇ ਨਾਲ ਆਟੋਮੈਟਿਕ ਹੋ ਜਾਂਦਾ, ਦੇ ਕੇ ਭਾਵ ਦੇ ਕੇ ਮਤ ਸਮਝਾਏ, ਸਮਝਾਉਂਦਾ ਹਾਂ, ਸਮਝਾ ਸਮਝਾਉਂਦਾ ਹੈ। ਆਹ ਦੇ ਹੈ ਨਾ, ਦੇ ਦੇ ਨਾਲ ਕੀ ਇਹ ਲੱਗ ਜਾਂਦਾ, ਦੇ ਕੇ ਹੀ ਹੁੰਦਾ, ਇਹਦਾ ਮਤਲਬ ਦੇ ਕੇ ਹੀ ਹੈ। ਅੱਗੇ ਹੈ ਮੱਧਮ ਪੁਰਖ ਦੇ ਵਿੱਚ ਜਿਹੜਾ ਹੈ ਬਹੁਵਚਨ ਦੇ ਹੈ ਹੋ ਆ ਜਾਂਦਾ। ਡੱਡੇ ਡੰਫ ਕਰੋ ਕਿਆ ਪ੍ਰਾਣੀ, ਕਰੋ ਕਿਆ ਕਰਦੇ ਹੋ ਪ੍ਰਾਣੀ, ਜ਼ਿਆਦੇ ਪ੍ਰਾਣੀਆਂ ਦੀ ਗੱਲ ਹੈ, ਬਹੁਵਚਨ ਹੈ। ਕਰੋ ਕਰਦੇ ਹੋ ਪ੍ਰਾਣੀਆਂ ਨੂੰ ਜ਼ਿਆਦੇ ਜ਼ਿਆਦੇ ਹੈ, ਕਰੋ ਕਰਦੇ ਹੋ, ਜੋ ਕੁਛ ਹੋਆ ਸਭ ਚੱਲਣਾ। ਅੰਤਰ ਮੈਲ ਲੋਭ ਬਹੁਤ ਝੂਠੇ, ਬਾਹਰ ਨਹਾਵੋ ਕਾਹੀ ਜੀਓ। ਬਾਹਰ ਨਹਾਉਂਦੇ ਹੋ, ਨਹਾਉਂਦੇ ਜ਼ਿਆਦੇ ਜਣੇ ਹੈ, ਨਹਾਉਂਦਾ ਨਹੀਂ, ਨਹਾਉਂਦੇ, ਨਹਾਉਂਦੇ ਹੈ ਨਾ। ਆ ਜਿਵੇਂ ਦੇ ਹੋ, ਨਹਾਉਂਦੇ ਹੋ, ਨਹਾਉਂਦੇ ਹੋ, ਜ਼ਿਆਦੇ ਬਹੁਵਚਨ ਹੈ ਤਾਂ ਹੋ ਹਾਹੇ ਨੂੰ ਔਂਕੜ ਵਾਲਾ ਆ ਗਿਆ ਬਹੁਵਚਨ, ਨਾਹੋ ਜੀ। ਅੱਗੇ ਹੁਣ ਦੇਖੋ, ਹੁਣ ਇਹਨਾਂ ਨੂੰ ਆਪਾਂ ਦੇਖਦੇ ਹਾਂ। ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਰਾਖੋ ਤੁਸੀਂ ਰੱਖਦੇ ਹੋ ਆਪਣੇ ਬਾਲਾ। ਹਰ ਦੇਵੋ ਦਾਨ ਦਿਆਲ ਹੋਏ, ਦਿਆਲ ਹੋ ਕੇ ਵਿੱਚ ਬਾਥਰ ਕਿਰਮ ਜਨਤਾ। ਦੇਵੋ ਦਿੰਦੇ ਹੋ, ਤੁਸੀਂ ਦਿੰਦੇ ਹੋ, ਤੁਸੀਂ ਦਿੰਦੇ ਹੋ ਦਾਨ ਦਿਆਲ ਹੋਏ। ਅੱਗੇ ਨਿਮਖ ਨਿਮਖ ਤੁਮ ਹੀ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਤੁਸੀਂ ਪਾਲਦੇ ਹੋ, ਤੁਸੀਂ ਪਾਲਦੇ ਹੋ। ਹਮ ਬਾਰਕ ਤੁਮਰੇ ਧਾਰੇ, ਹਮ ਬਾਰਕ ਤੁਮਰੇ ਧਾਰੇ। ਹੁਣ ਆ ਗਿਆ ਜੀ, ਜਿਵੇਂ ਆਪਾਂ ਆਪ ਪੜ੍ਹਿਆ ਚਿੰਨ੍ਹ, ਇਸੇ ਤਰ੍ਹਾਂ ਇਸੇ ਚਿੰਨ੍ਹ ਮੁਤਾਬਕ ਹੀ ਹੈ। ਪੜ੍ਹਾਵਸ ਤੂੰ ਪੜ੍ਹਾਉਂਦਾ ਹੈ, ਬਿਲੋਵਸ ਤੂੰ ਬਿਲੋਂਦਾ ਹੈ, ਰਿੜਕਦਾ ਹੈ। ਮਾਂਜਸ ਤੂੰ ਮਾਂਜਦਾ ਹੈ, ਤੂੰ ਮਾਂਜਦਾ ਹੈ। ਅੱਗੇ ਹੈ ਤੂੰ ਰਾਖੈ, ਹੇ ਵਾਲਾ ਆ ਗਿਆ। ਤੂੰ ਰਾਖੈ ਤੂੰ ਰੱਖਦਾ ਹੈ। ਤੂੰ ਚਲਾਹੇ, ਚਲਾਏ ਵਾ ਕੇ ਹੇ ਚਲਾਹੇ, ਤੂੰ ਚਲਾਉਂਦਾ ਹੈ। ਲਾਏ ਤੂੰ ਲਾਉਂਦਾ ਹੈ, ਤੂੰ ਲਾਉਂਦਾ ਹੈ। ਤੂੰ ਜਾਣੇ ਤੂੰ ਜਾਣਦਾ ਹੈ।
ਤੂੰ ਪਾਵਹਿ।